ਸਰਕਾਰ, ਸਰਕਾਰ, ਧੱਕੇ ਕਰਾਉਣ ਵਾਲੀ ਸਰਕਾਰ, ਬਲਾਤਕਾਰੀ ਨੂੰ, ਬਲਾਤਕਾਰੀਆਂ ਨੂੰ, ਜਲੰਧਰ ਪ੍ਰਸ਼ਾਸਨ ਕਰਾਉਣ ਵਾਲੀ ਸਰਕਾਰ ਧੀਆਂ ਨਾਲ।
ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਮੈਂ ਸਰਵਣ ਪਾਵਨ ਵਾਲਮੀਕ ਤੀਰਥ ਐਕਸ਼ਨ ਕਮੇਟੀ ਤੋਂ ਪੰਜਾਬ ਪ੍ਰਧਾਨ ਅਜਨਾਲੇ ਤੋਂ, ਜੈ ਭੀਮ, ਜੈ ਭਾਰਤ। ਔਰ ਇਹ ਜਿਹੜਾ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਵਾ ਕਿ ਜਲੰਧਰ ਵਿੱਚ ਇੱਕ ਜਿਹੜੀ ਆ ਤੇਰਾਂ ਸਾਲ ਦੀ ਬੱਚੀ ਦੇ ਨਾਲ ਜਿਹੜਾ ਬਲਾਤਕਾਰ ਕਰਕੇ ਉਸ ਨੂੰ ਜਿਹੜਾ ਵਾ ਗਲ ਘੁੱਟ ਕੇ, ਉਹਦਾ ਜਿਹੜਾ ਵਾ ਤਾਰ ਦੇ ਨਾਲ ਗਲ ਘੁੱਟ ਕੇ ਉਹਨੂੰ ਮਾਰਿਆ ਗਿਆ, ਕਤਲ ਕੀਤਾ ਗਿਆ, ਤੇ ਉਹ ਨੂੰ ਜਿਹੜਾ ਵਾ ਦੋਸ਼ੀ ਨੂੰ ਜਿਹੜਾ ਵਾ ਮੌਕੇ ਤੇ ਫੜਿਆ ਗਿਆ ਪੁਲਿਸ ਵੱਲੋਂ, ਪਰ ਅਜੇ ਜਿਹੜੀ ਉਹਨੂੰ ਬਣਦੀ ਸਜ਼ਾ ਨਹੀਂ ਮਿਲੀ, ਕਿਉਂਕਿ ਉੱਥੋਂ ਦੇ ਨਾਲ ਹੀ ਜਿਹੜੇ ਪ੍ਰਸ਼ਾਸਨ ਹੈ ਉੱਥੋਂ ਦਾ, ਉਹ ਵੀ ਉਸੇ ਕਤਲ ਦਾ ਭਾਗੀਦਾਰ ਆ, ਕਿਉਂਕਿ ਜਿਹੜੇ ਦੋ ਮੁਲਾਜ਼ਮ ਉਹਨਾਂ ਦੇ ਘਰ ਦੀ ਤਲਾਸ਼ੀ ਲਈ ਆ, ਉਹ ਲੋਕਾਂ ਵੱਲੋਂ ਦੱਸਿਆ ਜਾ ਰਿਹਾ ਵਾ ਜਲੰਧਰ ਵਾਲਿਆਂ ਵਾਸੀਆਂ ਵੱਲੋਂ ਕਿ ਉੱਥੋਂ ਦੇ ਜਿਹੜੇ ਪ੍ਰਸ਼ਾਸਨ ਦੋ ਮੁਲਾਜ਼ਮ ਪਹਿਲਾਂ ਆਏ ਨੇ, ਉਹਨਾਂ ਨੇ ਪੌਣਾ ਘੰਟਾ ਉਹ ਘਰ ਦੀ ਤਲਾਸ਼ੀ ਕੀਤੀ ਆ, ਪਰ ਜਿਹੜੀ ਕੁੜੀ ਦੀ ਮਾਂ ਵਾ ਉਹ ਦੁਹਾਈਆਂ ਪਾਉਂਦੀ ਰਹੀ ਕਿ ਮੇਰੀ ਬੇਟੀ ਇਸੇ ਘਰ 'ਚ ਆ, ਪਰ ਪ੍ਰਸ਼ਾਸਨ ਨੇ ਉੱਥੇ ਨਲਾਇਕੀ ਆਪਣੀ ਵਿਖਾਉਂਦਿਆਂ ਹੋਇਆ ਪੌਣੇ ਘੰਟੇ ਅੰਦਰ ਤਲਾਸ਼ੀ ਕਰਕੇ ਪਰ ਉਹ ਗੁੜੀਆ ਨੂੰ ਅੰਦਰੋਂ ਬਚਾ ਨਹੀਂ ਸਕੇ, ਕਿਉਂਕਿ ਉਹ ਪ੍ਰਸ਼ਾਸਨ ਵੀ ਜਿਹੜਾ ਉਹ ਬੰਦੇ ਦੇ ਨਾਲ ਜਿਹੜਾ ਵਾ ਰਲਿਆ ਹੋਇਆ ਸੀ, ਉਹ ਬੰਦੇ ਦੇ ਨਾਲ ਇਹਨਾਂ ਚਾਹੇ ਪੈਸੇ ਲੈ ਜੇ ਕੁਝ ਵੀ ਕੀਤਾ ਵਾ, ਤੇ ਉਹ ਜਿਹੜਾ ਬੱਚੀ ਦਾ ਕਤਲ ਹੋਇਆ ਵਾ ਉਹ ਪ੍ਰਸ਼ਾਸਨ ਦੀ ਲਾਪਰਵਾਹੀ ਨਾਲ ਹੋਇਆ ਵਾ।
ਜੇਕਰ ਤੁਹਾਡੇ ਮੁਤਾਬਿਕ ਇਨਸਾਫ ਨਹੀਂ ਹੁੰਦਾ ਤਾਂ ਸੰਘਰਸ਼ ਕਰੋਗੇ? ਆਉਣ ਵਾਲੇ ਸਮੇਂ 'ਚ ਕੋਈ ਵੱਡਾ ਮੈਸੇਜ ਦਿਓਗੇ?
ਪਾਵਨ ਵਾਲਮੀਕ ਤੀਰਥ ਐਕਸ਼ਨ ਕਮੇਟੀ ਦੀ ਜਿਹੜੀ ਟੀਮ ਆ, ਇਹ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਉਹ ਬੰਦੇ ਨੂੰ ਫਾਂਸੀ ਦੀ ਸਜ਼ਾ ਨਹੀਂ ਦਿੱਤੀ ਜਾਂਦੀ ਤੇ ਉਹ ਪ੍ਰਸ਼ਾਸਨ ਦੇ ਜਿਹੜੇ ਦੋ ਮੁਲਾਜ਼ਮ ਆ ਉਹਨਾਂ ਨੂੰ ਉਹ ਕਤਲ ਦੇ ਮੈਟਰ 'ਚ ਨਹੀਂ ਰੱਖਿਆ ਜਾਂਦਾ, ਸਾਡੀ ਪਾਵਨ ਵਾਲਮੀਕ ਤੀਰਥ ਐਕਸ਼ਨ ਕਮੇਟੀ ਦੀ ਭਾਰਤ ਲੈਵਲ ਤੇ ਜਿਹੜਾ ਵਾ ਉਹ ਪੂਰਾ ਐਕਸ਼ਨ ਲਵੇਗੀ ਤੇ ਇਹਨਾਂ ਦੋਸ਼ੀਆਂ ਨੂੰ ਜਿਹੜੀ ਆ ਫਾਂਸੀ ਦੀ ਸਜ਼ਾ ਜਿੰਨਾ ਤੱਕ ਹੁੰਦੀ ਨਹੀਂ ਆ, ਉਹਨਾਂ ਤੱਕ ਆਪਾਂ ਚੈਨ ਨਾਲ ਨਹੀਂ ਬਵਾਂਗੇ।
ਲੱਗਦਾ ਕਿ ਤੁਹਾਨੂੰ ਜਿਹੜੇ ਪੁਲਿਸ ਅਧਿਕਾਰੀ ਉਹਨਾਂ ਨੂੰ ਡਿਸਮਿਸ ਕਰ ਦਿੱਤਾ ਗਿਆ ਹੈ, ਇਸ ਦੇ ਨਾਲ ਪਰਿਵਾਰ ਦੀ ਜਾਂ ਜਿਹੜੇ ਲੋਕ ਨੇ ਉਹਨਾਂ ਦੀ ਸੰਤੁਸ਼ਟੀ ਹੋ ਸਕੇਗੀ?
ਵੇਖੋ ਜੀ, ਜਿਹੜਾ ਡਿਸਮਿਸ ਕਰਨ ਦਾ ਮੈਟਰ ਆ ਉਹ ਇੱਕ ਪੁਲਿਸ ਦੀ ਜਿਹੜੀ ਆ ਇੱਕ ਮਿੱਠੀ ਗੋਲੀ ਆ ਕਿ ਇਹਨਾਂ ਨੂੰ ਜਿਹੜਾ ਵਾ ਡਿਸਮਿਸ ਕਰ ਦਿੱਤਾ, ਹੋਰ ਦੋ ਚੌਂ ਦਿਨਾਂ ਨੂੰ ਉਹਨਾਂ ਨੇ ਜਿਹੜਾ ਵਾ ਉਹਨਾਂ ਨੂੰ ਡਿਊਟੀ ਤੇ ਚੜਾ ਦਿੱਤਾ ਜਾਣਾ ਵਾ, ਪਰ ਜਿਸ ਦੀ ਧੀ ਮਰ ਗਈ ਆ, ਜਿਸ ਦੀ ਧੀ ਕਤਲ ਹੋ ਗਈ ਆ, ਉਸ ਪਰਿਵਾਰ ਨੂੰ ਨਾ ਧੀ ਮਿਲਣੀ ਆ ਤੇ ਨਾ ਉਹ ਭਰਾ ਨੂੰ ਭੈਣ ਮਿਲਣੀ ਆ ਜਿਹੜਾ ਭਰਾ ਉਹਦਾ ਧਾਹਾਂ ਮਾਰ ਮਾਰ ਕੇ ਰੋ ਰਿਹਾ ਵਾ, ਕਿਉਂਕਿ ਪ੍ਰਸ਼ਾਸਨ ਦੀਆਂ ਨਲਾਇਕੀਆਂ ਜਿਹੜੀਆਂ ਨੇ ਬਹੁਤ ਵੱਡੀਆਂ ਨੇ ਉੱਥੇ। ਤੇ ਉੱਥੋਂ ਦਾ ਜਿਹੜੇ ਕਮਿਸ਼ਨਰ ਦਾ ਸਾਹਿਬ ਆ, ਉਹਨੂੰ ਆਪਾਂ ਬੇਨਤੀ ਕਰਦੇ ਆ ਕਿ ਤੇਰੇ ਜਲੰਧਰ ਸ਼ਹਿਰ ਵਿੱਚ ਜੋ ਹੋ ਰਿਹਾ ਵਾ ਉਹ ਸਿਰਫ ਤੇਰਾ ਪ੍ਰਸ਼ਾਸਨ ਜਿਹੜੀ ਗੁਲਾਮ ਤੇਰੀ ਆ ਤੇਰੇ ਕੋਲ ਉਹਨਾਂ ਕੋਲ ਕਸੀ ਨਹੀਂ ਜਾ ਰਹੀ, ਤੇ ਇਸ ਕਰਕੇ ਜਿਹੜੀ ਧੀਆਂ ਨੇ ਉਹਨਾਂ ਨੂੰ ਇਨਸਾਫ ਦੇ, ਤੇ ਜੇ ਤੇਰੀ ਕੁਰਸੀ ਤੇ ਬੈਠਾ ਤੇ ਜੇ ਕੋਈ ਉਮੀਦ ਕਰਦਾ ਤੇ ਉਹਨੂੰ ਇਹਦੀ ਉਮੀਦਾਂ ਤੇ ਪੂਰਾ ਉਤਰੋ।
ਡੈਜ਼ਿਗਨੇਸ਼ਨ ਕੀ ਕਹਿਣਾ ਚਾਹੁੰਦੇ ਹੋ?
ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਮੈਂ ਪਾਵਨ ਵਾਲਮੀਕੀ ਤੀਰਥ ਐਕਸ਼ਨ ਕਮੇਟੀ ਤੋਂ ਜ਼ਿਲ੍ਹਾ ਪ੍ਰਧਾਨ ਪ੍ਰਵੀਨ ਕੌਰ ਅਜਨਾਲੇ ਤੋਂ।
ਔਰ ਜੋ ਜਲੰਧਰ ਦੇ ਵਿੱਚ ਬਾਰਾਂ ਤੇਰਾਂ ਸਾਲ ਦੀ ਬੇਟੀ ਆ, ਉਹਦੇ ਨਾਲ ਜਿਹੜਾ ਵਾ ਗਲਤ ਹਰਕਤ ਕਰਕੇ, ਬਲਾਤਕਾਰ ਕਰਕੇ ਉਹਦਾ ਜਿਹੜਾ ਦੋਸ਼ੀ ਵੱਲੋਂ ਕਤਲ ਕੀਤਾ ਗਿਆ ਵਾ। ਔਰ ਕਤਲ ਕਰਨ ਤੇ ਉਹਨੇ ਜਿਹੜਾ ਵਾ ਉਹ ਲੜਕੀ ਦੀ ਲਾਸ਼ ਜਿਹੜੀ ਆ ਬਾਥਰੂਮ ਦੇ ਵਿੱਚ ਰੱਖੀ ਸੀ ਤੇ ਉਥੋਂ ਦਾ ਪ੍ਰਸ਼ਾਸਨ ਦੀ ਨਲਾਇਕੀ ਇਹ ਵਾ ਕਿ ਜਿਹੜਾ ਪ੍ਰਸ਼ਾਸਨ ਤੱਕ ਇਹ ਗੱਲ ਪਹੁੰਚੀ ਤੇ ਪ੍ਰਸ਼ਾਸਨ ਨੇ ਜਿਹੜਾ ਡੇਢ ਦੋ ਘੰਟੇ ਉਹਨਾਂ ਦੇ ਵੇਸਟ ਲੰਘਾ ਦਿੱਤੇ ਪਰਿਵਾਰ ਦੇ, ਜਦ ਕਿ ਉਹਦੀ ਮਾਂ ਜਿਹੜੀ ਕੁੜੀ ਗੁੜੀਆ ਦੀ ਸੀ, ਉਹ ਧਾਹਾਂ ਮਾਰ ਰਹੀ ਸੀ ਕਿ ਮੇਰੀ ਬੇਟੀ ਇਹਨਾਂ ਦੇ ਘਰੇ ਹੀ ਆ, ਕਿਉਂਕਿ ਉਸ ਦੀ ਵੀਡੀਓ ਵੀ ਜਿਹੜੀ ਉਸ ਜਗ੍ਹਾ ਤੇ ਜਾਰੀ ਕੀਤੀ ਗਈ ਵਾ। ਪਰ ਉਹਨਾਂ ਦੀ ਪ੍ਰਸ਼ਾਸਨ ਦੀ ਨਲਾਇਕੀ ਕਾਰਨ ਹੀ ਲੜਕੀ ਦੀ ਜਿਹੜੀ ਆ ਮੌਤ ਹੋ ਗਈ ਆ, ਕਿਉਂਕਿ ਉਹ ਆਪਣੀ ਕੋਸ਼ਿਸ਼ ਤੇ ਉਹ ਬੰਦਾ ਜਿਹੜਾ ਕਾਮਯਾਬ ਹੋ ਗਿਆ। ਹੋ ਸਕਦਾ ਕਿ ਜੇ ਡੇਢ ਦੋ ਘੰਟੇ ਪਹਿਲਾਂ ਲੜਕੀ ਦੇ ਜਿਹੜਾ ਉਥੋਂ ਕੱਢ ਲੈਂਦੇ ਤਾਂ ਹੋ ਸਕਦਾ ਉਹਦੀ ਜਾਨ ਬਚ ਜਾਂਦੀ, ਕੋਈ ਉਹਦੇ ਸਾਹ ਰਹਿੰਦੇ ਹੁੰਦੇ ਤੇ ਉਸ ਦੀ ਜਾਨ ਬਚ ਜਾਂਦੀ। ਪਰ ਜਿਹੜਾ ਵਾ ਇਹ ਬਹੁਤ ਜ਼ਿਆਦਾ ਪ੍ਰਸ਼ਾਸਨ ਨੇ ਧੱਕਾ ਕੀਤਾ ਉਸ ਜਗ੍ਹਾ ਤੇ। ਤੇ ਅਸੀਂ ਇਹ 'ਚ ਮੰਗ ਕਰਦੇ ਹਾਂ ਸਰਕਾਰ ਅਗਾੜੀ ਔਰ ਉੱਚ ਅਧਿਕਾਰੀਆਂ ਦੇ ਅਗਾੜੀ ਕਿ ਜਿਹੜਾ ਉਹ ਦੋਸ਼ੀ ਨੂੰ ਵਾ ਫਾਂਸੀ ਦੀ ਸਜ਼ਾ ਦਿੱਤੀ ਜਾਏ ਤੇ ਜਿਹੜੇ ਉੱਥੋਂ ਦੇ ਮੁਲਾਜ਼ਮ ਸੀ ਉਸ ਜਗ੍ਹਾ ਤੇ, ਉਹਨਾਂ ਨੂੰ ਵੀ ਜਿਹੜੀ ਸਖਤ ਤੋਂ ਸਖਤ ਕਤਲ ਦੇ ਵਿੱਚ ਹੀ ਜਿਹੜੀ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ।
ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ ਚੌਵੀ ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ I C U, X-ray, high tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਹਲੋਂ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor G S Dhingra anaesthesia and critical care, doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ ਆਈਵੀਐਫ ਦੇ ਮਾਹਿਰ, ਡਾਕਟਰ ਡੀ ਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ ਵੀ ਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, doctor K K Mahajan laparoscopy surgery ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, Doctor Amandeep Kaur plastic, microvascular ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ P G A India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel P G A India news.